ਭੈਣੇ, ਤੁਸੀਂ ਜਵਾਬ ਦਿਓ ਮੈਨੂੰ ਹੁਣ, ਥੋੜ੍ਹਾ ਜਿਹਾ ਅੱਖਾਂ ਝੁਕਾ ਕੇ ਮੈਂ ਪੁੱਛਦਾ ਤੁਹਾਨੂੰ।
ਹਾਂਜੀ।
ਬਈ ਤਿੰਨ ਬੋਤਲਾਂ ਸ਼ਰਾਬ ਦਾ ਇੱਕ ਕਮੈਂਟ ਬੜੇ ਆਏ ਸੀ ਵੀ ਕਿਹੜਾ ਬੰਦਾ ਪੀਂਦਾ?
ਨਹੀਂ, ਪਹਿਲੀ ਗੱਲ ਤਾਂ ਤੁਹਾਨੂੰ ਅੱਖਾਂ ਝੁਕਾਉਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ।
ਨਹੀਂ।
ਦੇਖੋ, ਜੇ ਕੋਈ ਗਲਤੀ ਹੁੰਦੀ ਜਾਂ ਮੈਂ ਗਲਤ ਹੁੰਦੀ ਜਾਂ ਝੂਠ ਬੋਲਿਆ ਹੁੰਦਾ, ਮੈਂ ਪਿੰਡ ਦਾ ਨਾਮ ਨਹੀਂ ਦੱਸ ਕੇ ਜਾਣਾ ਸੀ।
ਜੀ ਜੀ।
ਮੈਂ ਤਾਂ ਅੱਜ ਵੀ ਲੋਕਾਂ ਨੂੰ ਕਹਿਣੀ, ਮੇਰੇ ਚੈਨਲ ਦੇ ਉੱਪਰ ਨਾਮ ਦੱਸਿਆ ਮੈਂ ਪਿੰਡ ਦਾ, ਆਪਣੇ ਹਸਬੈਂਡ ਦਾ ਨਾਮ ਦੱਸਿਆ।
ਜੀ ਜੀ।
ਠੇਕੇ ਤੇ ਜਾਓ ਤੇ ਤੁਸੀਂ ਠੇਕੇ ਤੇ ਉਸ ਦਾ ਵਹੀ ਖਾਤਾ ਫਰਲਾ ਕੇ ਦੇਖੋ ਕਿ ਉਹ ਕਿੰਨੀਆਂ ਬੋਤਲਾਂ ਦਾਰੂ ਪੀਂਦਾ। ਨੀਟ ਦਾਰੂ ਪੀਂਦਾ। ਮੋਟੇ ਸੰਤਰੇ ਦੀ ਭੈਣ ਹੈ, ਰਾਜਸਥਾਨ 'ਚ ਸੌਂਫੀਆ ਸੂਫੀਆ ਮਿਲਦੀ ਹੋਣੀ ਆ, ਆਪਣੇ ਪੰਜਾਬ 'ਚ ਮੋਟਾ ਸੰਤਰਾ ਬੋਲ ਦਿੰਦੇ ਆ।
ਅੱਛਾ। ਹੂੰ ਹੂੰ।
ਤੁਸੀਂ ਦੇਖੋ ਵੀ ਛੇ ਪਊਗੇ ਉਸ ਬੰਦੇ ਦੇ ਸੁੱਕੇ, ਮੈਂ ਆਪਣੀ ਅੱਖਾਂ ਨਾਲ ਦੇਖਿਓ। ਪੰਜ ਵਜੇ ਉਸਨੇ ਬੋਤਲ ਚਾਲੂ ਕਰ ਲੈਣੀ ਹੈ, ਚਾਰ ਪੰਜ ਵੱਜਣ ਨਹੀਂ ਦੇਣੇ, ਗਿਆਰਾਂ ਵਜੇ ਤੱਕ ਉਸਦੀ ਦਾਰੂ ਚੱਲਦੀ ਹੈ। ਉਸਨੇ ਰੋਟੀ ਤੋਂ ਬਾਅਦ ਵੀ ਸ਼ਰਾਬ ਪੀਣੀ ਹੈ। ਤੁਸੀਂ ਬਲੀਵ ਨਹੀਂ ਕਰੋਗੇ ਗੱਲਾਂ ਦੇ ਵਿੱਚ ਕਿ ਇਹ ਬੰਦਾ ਸੁੱਕੀ ਸ਼ਰਾਬ ਪੀ ਕੇ ਜਿੰਦਾ ਕਿਵੇਂ। ਬਹੁਤ ਸਾਰੇ ਲੋਕ ਕਹਿੰਦੇ ਤੇ ਲੋਹੇ ਦਾ ਲੀਵਰ ਲੱਗਿਆ ਹੋਇਆ।
ਉਹ ਮੈਂ ਉਹੀ ਉਹ ਮੇਰੇ ਦਿਮਾਗ 'ਚ ਉਹੀ ਆ ਰਿਹਾ ਸੀ ਵੀ ਕਮੈਂਟ ਆਇਆ ਵੀ ਐਸਾ ਲੀਵਰ ਕਿੱਥੋਂ ਆਉਂਦਾ ਬਈ।
ਹਾਂਜੀ, ਕਿੱਥੋਂ ਆਉਂਦਾ ਇਹ ਮੈਂ ਤੁਹਾਨੂੰ ਦੱਸਦੀ।